ਸਾਢੇ ਤਿੰਨ ਸੌ ਸਾਲਾ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਸ਼ਤਾਬਦੀ ਇੱਕੀ ਨਵੰਬਰ ਤੋਂ ਲੈ ਕੇ ਉਨੱਤੀ ਨਵੰਬਰ ਤੱਕ ਅਨੰਦਪੁਰ ਸਾਹਿਬ ਦੀ ਧਰਤੀ ਤੇ ਮਨਾਈ ਜਾ ਰਹੀ ਹੈ।
ਕਿਉਂਕਿ ਇਹ ਸ਼ਹਾਦਤ ਦਾ ਦੁਨੀਆ ਨੂੰ ਇੱਕ ਬਹੁਤ ਵੱਡਾ ਸੰਦੇਸ਼ ਹੈ। ਜੋ ਇਤਿਹਾਸ ਹਿੰਦੂ ਧਰਮ ਨੂੰ ਉਸ ਵੇਲੇ ਬਚਾਉਣ ਵਾਸਤੇ ਗੁਰੂ ਤੇਗ ਬਹਾਦਰ ਸਾਹਿਬ ਨੇ ਜਿਹੜਾ ਸਿਰਜਿਆ, ਅੱਜ ਦੁਨੀਆ ਭਰ ਦੇ ਵਿੱਚ ਇਹਦੀ ਹੋਰ ਕਿਤੇ ਜਿਹੜੀ ਹੈ ਇਹ ਉਦਾਹਰਣ ਨਹੀਂ ਮਿਲਦੀ। ਸੇਵਾ ਸਾਡੀ ਲੱਗੇਗੀ, ਜੋ ਹੁਕਮ ਲੱਗੇਗਾ, ਅਸੀਂ ਤਨਦੇਹੀ ਦੇ ਨਾਲ ਸਮਝਾਂਗੇ ਕਿ ਬਹੁਤ ਸਾਡੇ ਵੱਡੇ ਭਾਗ ਹੋਣਗੇ ਕਿ ਅਸੀਂ ਉਹਦੇ 'ਚ ਹਿੱਸਾ ਪਾ ਸਕੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਸਾਢੇ ਤਿੰਨ ਸੌ ਸਾਲਾ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਸ਼ਤਾਬਦੀ ਇੱਕੀ ਨਵੰਬਰ ਤੋਂ ਲੈ ਕੇ ਉਨੱਤੀ ਨਵੰਬਰ ਤੱਕ ਅਨੰਦਪੁਰ ਸਾਹਿਬ ਦੀ ਧਰਤੀ ਤੇ ਮਨਾਈ ਜਾ ਰਹੀ ਹੈ। ਉਹਦੇ ਸੰਬੰਧ ਦੇ ਵਿੱਚ ਅੱਜ ਜਿਹੜੀ ਮੀਟਿੰਗ ਦੀ ਕਾਲ ਸਾਡੇ ਸਤਿਕਾਰਯੋਗ ਪ੍ਰਧਾਨ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਨੇ ਅੱਜ ਮੀਟਿੰਗ ਬੁਲਾਈ ਹੈ, ਜਿਹੜੀ ਮੀਟਿੰਗ ਜਿਹੜੀ ਵੱਖ-ਵੱਖ ਸੰਪਰਦਾਵਾਂ, ਸੰਤ ਸਮਾਜ, ਨਿਹੰਗ ਜਥੇਬੰਦੀਆਂ ਤੇ ਸ਼੍ਰੋਮਣੀ ਅਕਾਲੀ ਦਲ ਤੇ ਬਾਕੀ ਜਿਤਨੇ ਵੀ ਬੁੱਧੀਜੀਵੀ ਔਰ ਜਿਨ੍ਹਾਂ ਨੇ ਪੰਥ ਦੇ ਲਈ ਵੱਖ-ਵੱਖ ਸਮੇਂ 'ਤੇ ਸਿੱਖ ਕੌਮ, ਸਿੱਖ ਧਰਮ ਦੇ ਲਈ ਸੇਵਾਵਾਂ ਦਿੱਤੀਆਂ, ਉਹਨਾਂ ਨੂੰ ਵੀ ਇਸ ਮੀਟਿੰਗ ਦੇ ਵਿੱਚ ਸ਼ਾਮਲ ਕੀਤਾ ਗਿਆ। ਉਹਨਾਂ ਸਾਰਿਆਂ ਦੇ ਸੁਝਾਅ ਲੈਣ ਦੇ ਲਈ, ਤਾਂ ਕਿ ਆਪਾਂ ਬੜੀ ਸ਼ਾਨੋ ਸ਼ੌਕਤ ਦੇ ਨਾਲ, ਆਸਥਾ ਦੇ ਨਾਲ, ਗੁਰੂ ਪ੍ਰਤੀ ਸਨੇਹ ਰੱਖ ਕੇ, ਪਿਆਰ ਰੱਖ ਕੇ ਆਪਾਂ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਸ਼ਤਾਬਦੀ ਮਨਾਉਣੀ, ਉਹਦੇ ਸੰਬੰਧੀ ਅੱਜ ਵਿਚਾਰਾਂ ਹੋਣੀ ਹੈ।
ਸੋ ਅੱਜ ਕੌਣ ਕੌਣ ਸ਼ਾਮਲ ਹੋ ਰਿਹਾ ਜੀ ਇਹਨਾਂ ਦੇ ਵਿੱਚ?
ਇਹਨਾਂ ਦੇ ਵਿੱਚ ਦੇਖੋ, ਨਿਹੰਗ ਜਥੇਬੰਦੀਆਂ ਸਾਰੀਆਂ ਦੀ ਸਾਰੀਆਂ, ਸੰਤ ਸਮਾਜ ਸਾਰੇ ਸਾਰਾ, ਦਮਦਮੀ ਟਕਸਾਲ, ਸ਼੍ਰੋਮਣੀ ਅਕਾਲੀ ਦਲ ਤੇ ਬੁੱਧੀਜੀਵੀ ਤੇ ਜਿਨ੍ਹਾਂ ਨੇ ਧਾਰਮਿਕ ਜਥੇਬੰਦੀਆਂ, ਜਿਨ੍ਹਾਂ ਨੇ ਵੱਖ-ਵੱਖ ਸਮੇਂ ਦੇ ਵਿੱਚ ਧਰਮ ਦੀ ਸੇਵਾ ਕੀਤੀ, ਕੌਮ ਦੀ ਸੇਵਾ ਕੀਤੀ, ਉਹ ਸਭ ਨੂੰ ਹੀ ਇੱਥੇ ਬੁਲਾਇਆ ਜਾ ਰਿਹਾ।
ਸੋ ਹੋਰ ਕਿਸੇ ਮਸਲੇ ਤੇ ਗੱਲਬਾਤ ਕੀਤੀ ਜਾਣੀ, ਜਿਵੇਂ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਦਾ ਮਸਲਾ ਹੈ?
ਨਹੀਂ ਨਹੀਂ, ਉਹਦੇ ਲਈ ਆਪਾਂ ਪੰਜ ਅਗਸਤ ਨੂੰ ਜਿਹੜਾ ਇਜਲਾਸ ਰੱਖਿਆ, ਉਹ ਉਹਦੇ ਲਈ ਵਿਚਾਰਾਂ ਹੋਣਗੀਆਂ। ਇਹ ਇਕੱਲੀਆਂ ਵਿਚਾਰਾਂ ਜਿਹੜੀਆਂ ਸਾਢੇ ਤਿੰਨ ਸੌ ਸਾਲਾ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਸ਼ਤਾਬਦੀ ਸੰਬੰਧੀ ਵਿਚਾਰਾਂ ਹੋਣਗੀਆਂ।
ਦੇਖੋ, ਮੈਂ ਸਮਝਦਾ ਸਾਡੇ ਬੜੇ ਵੱਡੇ ਭਾਗ ਆ ਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਜਿਹੜੀ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਹੈ ਔਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਗੁਰਗੱਦੀ ਦਿਵਸ ਤੇ ਸਾਢੇ ਤਿੰਨ ਸੌ ਸਾਲ ਪੂਰੇ ਹੋ ਰਹੇ ਆ, ਔਰ ਉਹਨਾਂ ਸਮਾਗਮਾਂ ਦੀ ਤਿਆਰੀ ਵਾਸਤੇ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਮੇਟੀ ਬਣਾਈ ਹੈ, ਉਹਦੇ ਵਿੱਚ ਸਾਨੂੰ ਵੀ ਸੱਦਾ ਪੱਤਰ ਦਿੱਤਾ। ਸੋ ਐਸਜੀਪੀਸੀ ਦੇ ਪ੍ਰਧਾਨ ਸਾਹਿਬ ਦਾ ਤਹਿ ਦਿਲ ਤੋਂ ਧੰਨਵਾਦ ਹੈ। ਇਹ ਜਿਹੜਾ ਦਿਨ ਹੈ, ਇਹਦੀ ਸਾਡੇ ਵਾਸਤੇ ਬਹੁਤ ਵੱਡੀ ਮਹੱਤਵ, ਕਿਉਂਕਿ ਇਹ ਸ਼ਹਾਦਤ ਦਾ ਦੁਨੀਆ ਨੂੰ ਇੱਕ ਬਹੁਤ ਵੱਡਾ ਸੰਦੇਸ਼ ਹੈ। ਧਰਮ ਦੀ ਆਜ਼ਾਦੀ ਵਾਸਤੇ ਜੋ ਇਤਿਹਾਸ ਹਿੰਦੂ ਧਰਮ ਨੂੰ ਉਸ ਵੇਲੇ ਬਚਾਉਣ ਵਾਸਤੇ ਗੁਰੂ ਤੇਗ ਬਹਾਦਰ ਸਾਹਿਬ ਨੇ ਜਿਹੜਾ ਸਿਰਜਿਆ, ਅੱਜ ਦੁਨੀਆ ਭਰ ਦੇ ਵਿੱਚ ਇਹਦੀ ਹੋਰ ਕਿਤੇ ਜਿਹੜੀ ਹੈ ਇਹ ਉਦਾਹਰਣ ਨਹੀਂ ਮਿਲਦੀ। ਇਹ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਮਾਨਵਤਾ ਵਾਸਤੇ, ਰਿਲੀਜੀਅਸ ਟੋਲਰੈਂਸ ਵਾਸਤੇ, ਸਹਿਣਸ਼ੀਲਤਾ ਵਾਸਤੇ ਇਹ ਬਹੁਤ ਵੱਡੇ ਜਿਹੜੇ ਪੈਮਾਨੇ ਗੁਰੂ ਸਾਹਿਬ ਨੇ ਸੈੱਟ ਕੀਤੇ ਆ। ਇਸ ਸ਼ਤਾਬਦੀ ਦੇ ਜ਼ਰੀਏ ਉਹ ਸੰਦੇਸ਼ ਜਿਹੜਾ ਉਹ ਸਾਰੀ ਦੁਨੀਆ ਨੂੰ ਜਿਹੜੀ ਹੈ ਉਹ ਜਾਣਾ ਚਾਹੀਦਾ। ਇਸ ਕਰਕੇ ਜੋ ਵੀ ਸੇਵਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਸ਼੍ਰੋਮਣੀ ਅਕਾਲੀ ਦਲ ਦੇ ਸਾਡੇ ਪ੍ਰਧਾਨ ਸਾਹਿਬ ਵੀ ਆ ਰਹੇ ਆ, ਬਾਕੀ ਵੀ ਕੁਝ ਲੀਡਰ ਆ ਰਹੇ ਆ, ਬਹੁਤ ਸਾਰੀਆਂ ਸਤਿਕਾਰਤ ਹੋਰ ਜਥੇਬੰਦੀਆਂ ਵੀ, ਧਾਰਮਿਕ ਸ਼ਖਸੀਅਤਾਂ ਵੀ, ਜੋ ਸੇਵਾ ਸਾਡੀ ਲੱਗੇਗੀ, ਜੋ ਹੁਕਮ ਲੱਗੇਗਾ, ਅਸੀਂ ਤਨਦੇਹੀ ਦੇ ਨਾਲ ਸਮਝਾਂਗੇ ਕਿ ਬਹੁਤ ਸਾਡੇ ਵੱਡੇ ਭਾਗ ਹੋਣਗੇ ਕਿ ਅਸੀਂ ਉਹਦੇ 'ਚ ਹਿੱਸਾ ਪਾ ਸਕੀਏ। ਸੋ ਉਸੇ ਮੀਟਿੰਗ ਨੂੰ ਅਟੈਂਡ ਕਰਨ ਵਾਸਤੇ।